ਦੇਸੀ ਜੱਟ ਦਾ ਬਾਹ ਪੈ ਜਾਂਦਾ ਚੰਡੀਗੜ੍ਹ ਵਾਲੀ ਜੈਂਕਣ ਨਾਲ। ਕਿਵੇਂ ਬਾਹ ਪੈਂਦਾ ਹੈ? ਕਹਿੰਦੇ ਜੀਰੀ ਵੇਚਣ ਜਾਂਦਾ ਹੈ ਤੇ ਉੱਥੋਂ ਪਿਆਰ, ਫਿਰ ਪਿਆਰ ਤੋਂ ਬਾਅਦ ਜੌਬ ਛੱਡੀ ਜਾਂਦੀ ਹੈ। ਕੀ ਮਾਮਲਾ ਹੈ? ਗਰੀਬੋ ਗਰੀਬ ਮਾਮਲਾ ਤੁਹਾਡੇ ਸਾਹਮਣੇ। ਮੈਡਮ ਪੂਰਾ ਨੂਰ ਚਿਹਰੇ ਦੇ ਉੱਤੇ ਤੇ ਇੱਕ ਪਾਸੇ ਸਿੰਪਲ ਦਿਹਾੜੀਆਂ ਕਰਨ ਵਾਲਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਦਿਹਾੜੀਆਂ ਕਿਉਂ ਕਰੂੰ ਮੈਂ?
ਨਹੀਂ, ਐ ਨਹੀਂ ਕਹਿੰਦਾ ਸਰ, ਮੈਂ ਥੋੜਾ ਜਿਹਾ ਆਪਾਂ ਸਾਧ ਜੱਟ ਚੈਨਲ।
ਪੰਦਰਾਂ ਕਿੱਲੇ ਜ਼ਮੀਨ ਗਿਆ ਮੈਨੂੰ।
ਉਹ ਮੇਰੀ ਗੱਲ ਸੁਣ, ਪਤਾ ਕੀ ਚੱਕਰ ਆ ਸਰ, ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ, ਤੁਹਾਡਾ ਪਹਿਲਾਂ ਪਿਆਰ ਦੀ ਗੱਲ ਦੱਸੋ, ਹੋਰ ਗੱਲਾਂ ਛੱਡੋ। ਪੰਦਰਾਂ ਕਿੱਲੇ ਆਉਂਦੇ ਨੇ, ਮੰਨਿਆ ਤੁਸੀਂ ਸਰਦਾਰ ਹੋ, ਰ- ਜ- ਜੱਦੀ ਪੁਸ਼ਤੀ ਰਾਜੇ ਹੋ, ਜੱਦੀ ਪੁਸ਼ਤੀ ਰਾਜੇ ਹੋ, ਤੇ ਤੁਸੀਂ ਕਹਿ ਸਕਦੇ ਹੋ ਤੁਹਾਨੂੰ ਪਿਆਰ ਕਿਵੇਂ ਹੋਇਆ?
ਸਰਦਾਰ ਆ ਮੈਂ। ਹਾਂ,
ਪਹਿਲਾਂ ਇਹਨਾਂ ਨਾਲ ਪਿਆਰ ਦੱਸੋ ਮੈਨੂੰ, ਪਿਆਰ ਕਿਵੇਂ ਹੋਇਆ? ਪਿਆਰ ਦੱਸੋ ਪਹਿਲਾਂ ਮੇਨ ਗੱਲ।
ਪਿਆਰ ਤਾਂ ਜੀ ਬਸ ਬਹੁਤ ਲੰਬੀ ਸਟੋਰੀ ਹੈ ਜੀ।
ਕੀ ਹੋ ਗਿਆ ਕਿ ਇਹੋ ਜਿਹਾ ਰੁੰਨੇਗਾ ਤੂੰ ਫਿਰ? ਕੁੱਟਦੀ ਹੈ ਇਹ ਤੁਹਾਨੂੰ?
ਮੈਂ- ਮੈਂ- ਮੇਰੀ ਨਾ ਜੀ ਬਹੂ ਮਰ ਗਈ ਸੀ।
ਕੁੱਟਦੀ ਹੈ? ਅੱਛਾ, ਨਹੀਂ ਬਹੂ ਮਰ ਗਈ, ਫਿਰ ਤੁਸੀਂ ਇਹਨਾਂ ਨੂੰ ਕਿਉਂ ਲਿਆਉਣਾ ਸੀਗਾ?
ਹਾਂ,
ਬਹੂ ਮਰ ਗਈ ਸੀ, ਫਿਰ ਇਕੱਲੇ ਕਿ ਜ਼ਿੰਦਗੀ ਕੱਟ ਲੈਂਦੇ ਜਾਂ ਲੰਘਦੀ ਲੰਘਦੀ ਨਹੀਂ ਸੀ ਜ਼ਿੰਦਗੀ ਔਖੇ?
ਮੈਂ ਜੀ ਬ- ਔਖਾ ਕਰੇ ਜੀ, ਰਾਤਾਂ ਰਾਤਾਂ ਔਖੀਆਂ ਕਰੇ ਜੀ, ਰਾਤਾਂ ਬਹੁਤ ਔਖੀਆਂ ਕਰੇ ਜੀ।
ਨਹੀਂ ਰੋਟੀਆਂ। ਠੀਕ ਠੀਕ ਹੈ, ਜ਼ਿੰਦਗੀ ਦੇਖ ਸਕਦੇ ਹੋ, ਦੁਖੀ ਦੁਖੀ ਦ- ਹਿਰਦਾ ਤੁਹਾਡੇ ਸਾਹਮਣੇ ਲੈ ਕੇ ਆਏ ਆ। ਮੈਡਮ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਇਹਨਾਂ ਨਾਲ ਇਸ਼ਕ ਹੋਇਆ, ਤੁਸੀਂ ਹਨਾ ਇਹਨਾਂ ਨੂੰ ਮਤਲਬ ਵੀ ਤੁਸੀਂ, ਮੈਂ ਸੁਣਿਆ ਜੌਬ ਛੱਡ ਕੇ ਵੀ ਆਏ ਹੋਗੇ, ਜੌਬ ਕਰਦੇ ਸੀ ਕੋਈ?
ਹਾਂਜੀ, ਮੈਂ ਜੌਬ ਕਰਦੀ ਸੀ ਜੀ।
ਠੀਕ ਹੈ, ਤੇ ਇਹਨਾਂ ਨਾਲ ਕਿਵੇਂ ਪਿਆਰ ਹੋ ਗਿਆ? ਕਿਵੇਂ ਇਹ ਕੀ ਕੋਈ ਮਲੀਮੀ ਕਰਦੇ ਤੁਸੀਂ ਅੱਗੇ ਉੱਥੇ ਮਲੀਮੀ ਕਰਦੇ ਕਰਦੇ ਜੀਰੀ ਵੇਚਦੇ ਵੇਚਦੇ ਬਸ?
ਬਸ ਪਹਿਲੀ ਮੁਲਾਕਾਤ 'ਚ ਜੀ ਪਿਆਰ ਹੋ ਗਿਆ ਸਾਨੂੰ।
ਅੱਛਾ, ਪਹਿਲੀ ਮੁਲਾਕਾਤ 'ਚ ਹੋ ਗਿਆ। ਜਿਹੜਾ ਤੁਹਾਡਾ ਜਿਹੜਾ ਚਿਹਰੇ ਤੇ ਗਲੋ ਜਿਹੜੀ ਪੈ ਰਹੀ ਆ, ਜਿਹੜੀ ਤੁਹਾਡੇ ਮੂੰਹ ਤੇ ਮੁਸਕਾਰਾ, ਹੱਸ ਰਹੇ ਹੋ, ਕੋਈ ਬਹਾਦਰੀ ਵਾਲਾ ਕੰਮ ਤਾਂ ਨਹੀਂ ਕਰਿਆ, ਕੱਢ ਕੇ ਲਿਆਏ ਹੋ?
ਹਾਂ ਹਾਂ, ਨਾ ਨਾ ਨਾ। ਪੰਦਰਾਂ ਕਿੱਲੇ ਸਾਢੇ ਸੱਤ ਲੱਖ ਰੁਪਏ ਠੇਕਾ ਬਣੇ ਜੀ, ਉਸ ਕੇ ਮਾਰੀ ਆਈ ਹੈ ਹੋ ਗਏ ਮੈਂ ਆ ਜਾਏਗੀ। ਪਹਿਲਾਂ ਨਹੀਂ ਜਨਾਨੀ ਜੁੜੀ।
ਨਹੀਂ, ਜਨਾਨੀ ਨਹੀਂ ਜੁੜੀ, ਮੈਂ ਮੰਨਦਾ।
ਪਹਿ- ਪਹਿਲਾਂ ਪਹਿਲਾਂ
ਤੁਸੀਂ ਤੁਸੀਂ ਮੇਰੀ ਗੱਲ ਸੁਣੋ, ਪਹਿਲਾਂ ਤੁਹਾਡੀ ਜਨਾਨੀ ਜਿਹੜੀ ਤੁਹਾਡੀ ਡੈਥ ਹੋ ਗਈ।
ਪਹਿ- ਪਹਿਲਾਂ ਪਹਿਲਾਂ ਮੇਰੇ ਪਾਪੇ ਦੇ ਨਾਂ ਤੇ ਜੀ ਜ਼ਮੀਨ ਆ।
ਹਾਂ,
ਫਿਰ ਜੀ ਐਕਚੁਅਲੀ ਜੀ ਮੇਰੇ ਪਾਪੇ ਨੇ ਵੀ ਵਿਆਹ ਕਰਾ ਲਿਆ ਜੀ।
ਠੀਕ ਹੈ, ਦੂਰਾ ਵਿਆਹ ਕਰਵਾ ਲਿਆ।
ਮੇਰਾ ਪਾਪਾ ਅਮਰੀਕਾ ਮੇਰਾ ਪਾਪਾ ਅਮਰੀਕਾ ਵਗ ਗਿਆ ਜੀ, ਉਹਨੇ ਅਮਰੀਕਾ 'ਚ ਜਾ ਕੇ ਵਿਆਹ ਕਰਾ ਲਿਆ ਜੀ।
ਠੀਕ ਹੈ, ਫਿਰ ਤਾਂ ਇਹਦਾ ਮਤਲਬ ਵੀ ਪੀੜ੍ਹੀ ਸਾਰੀ ਐਵੇਂ ਹੈ।
ਹਾਂ ਜੀ ਹਾਂ, ਕੱਢ ਕੇ ਜੀ।
ਅੱਛਾ, ਵੀ ਮਤਲਬ ਕੱਢ ਕੇ ਲਿਆਉਣੇ ਹੋ ਸ਼ਰੇਆਮ?
ਅੱਛਾ, ਨਹੀਂ ਨਹੀਂ, ਇਹ ਤੁਸੀਂ ਮੇਰੀ ਗੱਲ ਨਹੀਂ ਸਮਝਦੇ।
ਹਾਂ,
ਐਕਚੁਅਲੀ ਜਦੋਂ ਮੇਰਾ ਵਿਆਹ ਹੋਇਆ, ਮੇਰਾ ਵਿਆਹ ਹੋਇਆ ਸੀ ਟਰੂਡੋ ਦੀ ਭੈਣ ਨਾਲ, ਅਹ ਕੈਨੇਡਾ ਦੀ ਮੰਤਰੀ ਨਾਲ, ਤੁਸੀਂ ਸਮਝੋ
ਹਾਂਜੀ, ਠੀਕ ਹੈ। ਨਹੀਂ ਟੁ ਟੁ ਕਿਵੇਂ ਕੋਈ ਥੋੜਾ ਜਿਹਾ, ਚਲੋ ਮ- ਕੋਈ ਚੱਕਰ ਨਹੀਂ, ਚੱਲ ਜੂਗਾ, ਥੋੜਾ ਮੋਟਾ ਗੱਪ ਚੱਲ ਜਾਂਦਾ ਹੈ।
ਬਾਈ ਜੀ। ਨਾ ਨਾ, ਗੱਪ ਨਹੀਂ ਜੀ, ਗੱਪ ਨਹੀਂ, ਆਹ ਗੱਲ ਨਹੀਂ ਕਹਿਣੀ ਜੀ, ਗੱਪ ਕੋਈ ਨਹੀਂ ਮੈਂ ਮਾਰਦਾ।
ਹੋਰ ਕਿਵੇਂ ਜੀ?
ਹਾਂ, ਰੱਬ ਨੂੰ ਜਾਨ ਦੇਣੀ ਹੈ ਜੀ। ਹਾਂ, ਜੋ ਵੀ ਕਹੇਂਗੇ ਸੱਚ ਕਹੇਂਗੇ, ਸੱਚ ਕੇ ਸਿਵਾ ਕੁਛ ਨਹੀਂ ਕਹੇਂਗੇ।
ਚਲੋ ਮੇਰੀ ਗੱਲ ਸੁਣੋ, ਨਹੀਂ ਅ, ਮੈਂ ਦੱਸ ਦਾਂਗਾ ਥੋੜਾ ਜਿਹਾ, ਇੱਧਰੋਂ ਮੈਚਿੰਗ ਲੱਗ ਰਹੀ ਹੈ ਨਾ, ਮੈਚਿੰਗ ਸੋਹਣਾ ਆ ਰਿਹਾ ਚੂੜਾ। ਅ, ਮੈਡਮ ਮੈਚਿੰਗ ਹੋ ਰਹੀ ਹੈ ਆਪਣੀ ਹੈ।
ਲਪ- ਲਪੇੜੇ ਨਾ ਖਾ ਲਈ।
ਹਾਂਜੀ।
ਨਹੀਂ, ਐਵੇਂ ਨਹੀਂ, ਮਹਾ ਵੀ ਸੂਟ ਮੈਚ ਕਰ ਰਹੇ ਨੇ ਵੀ, ਐਵੇਂ ਨਹੀਂ ਕਹਿੰਦਾ ਮੈਂ।
ਉਹ ਤਾਂ ਟੀ-ਸ਼ਰਟ ਦੀ ਮੈਚਿੰਗ ਕਹਿ ਰਹੇ ਆ।
ਹਾਂ, ਚ- ਉਹ ਹੋ ਜਾਂਦੀ ਹੈ। ਤੇ ਤੁਸੀਂ ਮੈਨੂੰ ਇਹ ਦੱਸੋ, ਅ, ਤੁਹਾਡਾ ਜਿਹੜਾ ਇੰਨਾ ਸੋਹਣੇਪਣ ਦਾ ਕੀ ਰਾਜ ਹੈਗਾ ਇਹ?
ਮੈਂ ਜੀ ਐਲੋਵੇਰਾ ਜੈਲ ਲਾਉਂਦੀ ਹਾਂ ਰੋਜ਼ ਨਾਈਟ।
ਰੋਜ਼ ਲਾਉਣੇ ਹੋ?
ਹਾਂਜੀ।
ਤੇ ਦੇਖੋ ਤੁਹਾਡੇ ਲੱਤਾਂ ਕੁੱਟਦੇ ਨਜ਼ਰ ਆ ਰਹੇ ਨੇ ਇਹ, ਠੀਕ?
ਹਾਂਜੀ, ਇਹ ਮੈਨੂੰ ਬਹੁਤ ਪਿਆਰ ਕਰਦੇ ਨੇ ਜੀ, ਬਹੁਤ ਜ਼ਿਆਦਾ ਜੀ।
ਬਾ ਬਾਹਲਾ ਪਿਆਰ ਕਰਦੇ ਆ, ਧੋਖਾ ਤਾਂ ਨਹੀਂ ਦਿੰਦੇ ਕਦੇ?
ਨਹੀਂ।
ਨਹੀਂ, ਫਿਰ ਮੈਂ ਕਹਿਣਾ ਗਾ ਥੋੜਾ ਜਿਹਾ ਐਲੋਵੇਰਾ ਇੱਧਰ ਨਹੀਂ ਚੱਲਦਾ ਹੈਗਾ ਇਹਨਾਂ?
ਇਹ ਤਾਂ ਦੇਖੋ ਜੀ, ਇੱਕ ਤੁਸੀਂ ਸੁਣਿਆ ਹੋਊ ਨਾ ਵੀ ਇੱਕ ਨਜ਼ਰ ਵੱਟੂ ਜ਼ਰੂਰੀ ਹੁੰਦਾ ਹਨਾ ਨਾਲ ਵੀ ਜਿਹੜਾ ਸੋਹਣਾ ਹੁੰਦਾ।
ਹਾਂਜੀ, ਹਾਂ ਹਾਂ। ਨਹੀਂ, ਬਹੁਤ ਵੱਡਾ ਮਾਮਲਾ ਸੱਜਣੋ, ਬਹੁਤ ਵੱਡਾ ਮਾਮਲਾ। ਘਰ ਵਾਲੇ ਨੂੰ ਲੋਕ ਪਿਆਰ ਕਰਦੇ ਹੁੰਦੇ ਆ, ਜਨਾਨੀਆਂ ਪਿਆਰ ਕਰਦੀ ਹੁੰਦੀਆਂ, ਪਰ ਬਾਈ ਜੀ ਤੁਹਾਨੂੰ ਇਹ ਨਾਜ਼ਰ ਬੱਟੂ ਕਹਿ ਰਹੇ ਆ।
ਨਾਜਰ ਬੱਟੂ ਨਹੀਂ ਕਹਿਣੀ ਜੀ।
ਫਿਰ ਤਾਂ ਤੁਹਾਨੂੰ ਖਾ ਕੇ ਮਰਨਾ ਚਾਹੀਦਾ ਜੀ ਕੁਛ।
ਕਿਉਂ ਮਰ ਜਾ ਜੀ? ਮੈਂ ਸਾਰਾ ਪਿੰਡ ਮਚਾਰ ਗਿਆ, ਮੇਰੇ ਸਾਲੇ ਦੇਖ ਦੇਖ ਮੱਚੇ, ਦੇਖ ਦੇਖ ਮੱਚੇ ਜੱਟ ਕੀ ਜਨਾਨੀ ਕਹਿੰਦੀ। ਹਾਂ,
ਅੱਛਾ, ਐਡੀ ਗੱਲ। ਤੇ ਮੈਂ ਇਹ ਕਹਿ ਰਿਹਾ ਮੈਮ, ਥੋੜਾ ਜਿਹਾ ਐਲੋਵੇਰਾ ਕਈ ਇਧਰ ਕੰਮ ਕਰਨ ਨੂੰ ਹਟ ਜਾਂਦਾਗਾ।
ਨਹੀਂ, ਇਹ ਧੁੱਪ 'ਚ ਜ਼ਿਆਦਾ ਜਾਂਦੇ ਆ ਨਾ ਜੀ, ਫਿਰ ਇਸ ਕਰਕੇ ਹਾਂ ਸ਼ੈਡੋ ਪੈਂਦੀ ਆ ਨਾ, ਫਿਰ ਇਸ ਕਰਕੇ ਫੇਸ ਕਾਲਾ ਹੋ ਜਾਂਦਾ ਇਹਨਾਂ ਦਾ।
ਸ਼ੈਡੋ ਸ਼ੈਡੋ ਠੀਕ ਹੈ। ਤੇ ਤੁਹਾਡਾ ਚੰਡੀਗੜ੍ਹ ਦੇ ਵਿੱਚ ਮੈਂ ਸੁਣਿਆ ਤੁਹਾਡੇ ਫਾਦਰ ਸਾਹਿਬ ਦਾ ਬਹੁਤ ਵੱਡਾ ਲੈਵਲ ਦਾ, ਹਾਈ ਲੈਵਲ ਦਾ ਕੰਮ ਸੀਗਾ।
ਹਾਂਜੀ, ਬਹੁਤ ਵੱਡਾ ਬਿਜ਼ਨਸ ਸੀ ਜੀ ਉਹਨਾਂ ਦਾ।
ਤੇ ਸੱਜਣੋ, ਬਹੁਤ ਵੱਡੇ ਬਿਜ਼ਨਸ ਦੀ ਕੁੜੀ ਜਿਹੜੀ ਅੱਜ ਇੱਕ ਦੇਸੀ ਦੇ ਨਾਲ ਫਿਰਦੀ ਹੈ। ਤੇ ਦੇਸੀ ਤੁਸੀਂ, ਮੈਂ ਇੱਕ ਗੱਲ ਮੈਮ ਕਹਿਣਾ ਚਾਹਣਾ, ਮੈਂ ਚਲੋ ਮੇਰਾ ਹੱਕ ਨਹੀਂ ਇਹ ਕਹਿਣ ਦਾ, ਤੁਸੀਂ ਆਪਦੀ ਜ਼ਿੰਦਗੀ ਖਰਾਬ ਕਰੀ ਇਹਨਾਂ ਕਣੀ ਆ ਕੇ ਮਲੰਗ ਦੇ ਪੱਲੇ। ਵੀਰੇ ਨਹੀਂ ਨਹੀਂ
ਜਿੰਦ ਜ਼ਿੰਦਗੀ ਕਿਉਂ ਖਰਾਬ ਕਰੀ ਹੈ? ਆਜ ਹੀ ਆਜ ਹੀ ਲਾ ਲਈ ਦਵਾ ਥਾ, ਲੈ ਕਰ ਲਈ ਦਵਾ ਥਾ।
ਨਹੀਂ, ਐ ਨਹੀਂ ਵੀਰੇ, ਮੈਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਐ ਨਹੀਂ ਮੈਂ ਕਹਿੰਦਾ। ਮੈਂ ਦੇਖੋ
ਚਲੋ ਕੂਲ ਰਹੋ।
ਜੇ ਨਾ ਤੂੜੀ ਵਾਲੇ ਮੁਆਤ ਕਰ ਸੰਦਾ ਫਿਰ ਕਹਿੰਦੀ ਨੌ ਬਦਲਦੀ ਨੌ।
ਹਾਂ, ਮੇਰੀ ਗੱਲ ਹੌਲੀ ਥੋੜਾ ਜਜ਼ਬਾਤਾਂ ਦੇ ਕਾਬੂ ਜੀ, ਤਾਰੀ ਜੀ, ਜਜ਼ਬਾਤਾਂ ਦੇ ਕਾਬੂ ਰੱਖੋ। ਮੇਰੀ ਗੱਲ ਸੁਣੋ, ਮੈਂ ਇਹ ਕਹਿ ਰਿਹਾ ਤੁਹਾਨੂੰ ਵੀ ਹਨਾ, ਮੈਂ ਮੋਦੀ ਕਣੀਓ ਭੇਜਿਆ ਹੋਇਆਗਾ, ਸਾਡਾ ਗੋਦੀ ਮੀਡੀਆ ਚੈਨਲ ਹੈਗਾ ਸਾਦ ਜੱਟ, ਠੀਕ ਹੈ। ਤੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਣਾਗਾ ਵੀ ਹੁਣ ਤੁਹਾਡਾ ਸਾਰੀ ਜ਼ਿੰਦਗੀ ਸੇਵਾ ਤੱਕ ਜਾਊਗਾ ਤੁਹਾਡਾ ਪਿਆਰ ਇਹ
ਬਈ ਪਿਆਰ ਬਹੁਤ ਹੈ ਜੀ।
ਹੈ?
ਜੇ ਕਿਤੇ ਮੈਨੇ ਉਹ ਲਾ ਲਈ ਵੀ ਜੇ ਇਸਕੇ ਕਿਤੇ ਦੋ ਚਾਰ ਬਹਿਣਾ ਹੁੰਦੀ ਉਹ ਵੀ ਉਰੀ ਲੈਂਦਾ।
ਨਹੀਂ, ਅੱਛਾ, ਭੈਣ ਨਾਲ ਪਿਆਰ ਆ ਕਿ ਤੁਹਾਡਾ ਇਹਨਾਂ ਨਾਲ ਪਿਆਰ ਆ?
ਪਿਆਰ ਤੋਂ ਜੀ ਬਸ ਇਸ ਨਾਲ ਹੈ ਜੀ।
ਨਹੀਂ, ਤੁਸੀਂ ਮੈਨੂੰ ਇੱਕ ਜਵਾਬ ਦਿਓ, ਤੁਸੀਂ ਤੁਸੀਂ ਫਿਰ ਇਹਦਾ ਮਤਲਬ ਤਾਂ ਤੁਸੀਂ ਜਨਾਨੀ ਬਦਲਣ ਵਾਲੀਆਂ ਗੱਲਾਂ ਕਰਦੇ ਹੋ।
ਨਹੀਂ, ਰੰਗ ਨਾਲ ਪਿਆਰ ਹੋ ਗਿਆ ਜੀ, ਰੰਗ ਨਾਲ।
ਠੀਕ ਹੈ।
ਹਾਂ, ਰੰਗ ਨਾਲ।
ਤੇ ਸੱਜਣੋ, ਤੁਸੀਂ ਦੇਖ ਸਕਦੇ ਹੋਗੇ ਮੈਡਮ ਦਾ ਸੋਹਣਾਪਣ, ਇੱਕ ਪਾਸੇ ਦੇਸੀ ਜੱਟ, ਤੇ ਮਾਮਲਾ ਕੀ ਹੋ ਜਾਂਦਾ। ਤੇ ਹੁਣ ਆਪਾਂ ਮੈਡਮ ਨੂੰ ਇੱਕ ਲਾਸਟ ਸਵਾਲ ਪੁੱਛਦੇ ਆਂਗੇ ਵੀ ਹਨਾ ਮੈਡਮ ਜੀ, ਤੁਸੀਂ ਇਹਨਾਂ ਕੋਲੇ ਆ ਗਏ ਤੇ ਤੁਹਾਡੇ ਜ਼ਮੀਨ ਜਮੂਨ ਨਾਂ ਲਵਾਤੀ ਇਹਨਾਂ ਨੇ?
ਹਾਂਜੀ, ਜ਼ਮੀਨ ਨਾਮ ਲਵਾਤੀ ਜੀ ਇਹਨਾਂ ਨੇ।
ਜ਼ਮੀਨ ਨਾਂ ਲਵਾਤੀ, ਠੀਕ ਹੈ।
ਹਾਂਜੀ।
ਤੇ ਉਹ ਗਏ ਹੋਣੇ, ਥੋੜਾ ਮੈਚਿੰਗ ਹੋ ਰਹੀ ਹੈ, ਮੈਚਿੰਗ ਮੈਚਿੰਗ ਹੋ ਰਹੀ।
ਹਾਂਜੀ ਹਾਂਜੀ।
ਨਹੀਂ, ਜ਼ਮੀਨ ਨਾਂ ਲਵਾਤੀ ਜੀ?
ਨਹੀਂ
ਹਾਂਜੀ ਹਾਂਜੀ, ਜ਼ਮੀਨ ਨਹੀਂ ਨਹੀਂ, ਇਹ ਤਾਂ ਜ਼ਮੀਨ ਦੀ ਗੱਲ ਕਰ
ਨਹੀਂ
ਨਹੀਂ ਜੀ, ਸਾਰੇ
ਰਹੇ ਸੀ।
ਨਹੀਂ ਨਹੀਂ, ਮੈਂ ਜੀ ਜ਼ਮੀਨ ਦੀ ਗੱਲ ਕਰ ਰਿਹਾ ਸੀਗਾ ਵੀ ਜ਼ਮੀਨ ਰਜਿਸਟਰੀ ਪੁੱਛ ਰਿਹਾ ਸੀਗਾ ਵੀ ਰਜਿਸਟਰੀ ਕਿਹੜੇ ਰੋਡ ਤੇ ਪੈਂਦੀ ਹੈ ਜ਼ਮੀਨ ਆਪਣੀ, ਕੀ ਗੱਲਬਾਤ ਹੈ, ਇਹ ਪੁੱਛ ਰਹੇ ਸਰ ਤੁਸੀਂ ਗੱਲ।
ਜ਼ਮੀਨ ਤੋਂ ਜਿਹਨੇ ਉਹ ਲਾ ਲੇ ਵੀ ਉਹਨੇ ਕਹਾ ਜੇ ਸਾਹਮਣੇ ਤੱਕ ਜੇ ਜੇ ਉਹ ਦੇਖ, ਉਹ ਦੇਖ, ਉਹ ਆਪਣੀ ਨਹੀਂ, ਆਪਣੀ ਨਹੀਂ, ਆਪਣੇ ਵੇਚ ਕੇ ਖਾ ਗਏ, ਵੇਚ ਕੇ ਖਾ ਗਏ ਮੇਰੇ ਸਾਲੇ ਕੀ ਡਕਾਰ ਮਾਰਦੀ ਭੁੱਕੀ ਖਾ ਖਾ ਕੇ ਖਾ ਕੇ ਖਾ ਕੇ ਵੇਚ ਕੇ ਵੇਚ ਕੇ ਖਾ ਕੇ
ਹਾਂ ਹਾਂਜੀ ਹਾਂਜੀ, ਬਾਗੀ ਨਹੀਂ, ਹਾਂ ਆਪ ਹੈ ਨਹੀਂ, ਠੀਕ ਹੈ ਠੀਕ ਹੈ, ਆਪਣੀ ਨਹੀਂ ਹੈਗੀ। ਵੇਚ ਨਹੀਂ ਤੁਸੀਂ ਪੰਦਰਾਂ ਕਿੱਲੇ ਜਿਹੜੇ ਜਿਹੜੇ ਪੰਦਰਾਂ ਕਿੱਲੇ ਨਹੀਂ ਪੰਦਰਾਂ ਕਿੱਲੇ ਜਿਹੜੇ ਨਹੀਂ, ਫਿਰ ਪੰਦਰਾਂ ਕਿੱਲੇ ਤੁਸੀਂ ਇਹਨਾਂ ਨੂੰ ਮੈਸਾਂ ਲਈ ਗਿਣਾਈ ਗਏ?
ਮੈਂ ਮੈਂ ਗਿਣ ਕੇ ਗਿਣ ਕੇ
ਨਹੀਂ, ਇਹ ਤੁਹਾਨੂੰ ਧੋਖਾ ਦੇ ਰਹੇ, ਇਹਦਾ ਮਤਲਬ ਤੁਹਾਨੂੰ ਪੰਦਰਾਂ ਕਿੱਲੇ ਕਹਿ ਕੇ ਲਿਆਏ।
ਧੋਖਾ ਥੋੜੀ ਹੈ, ਖੁਸ਼ ਕਰਕੇ ਰੱਖੀ ਹੈ, ਖੁਸ਼ ਕਰਕੇ
ਲੈ ਵੀ ਸੱਜਣੋ, ਤੁਸੀਂ ਇਹ ਮਾਮਲਾ ਹਨਾ ਕਿਤੇ ਨਹੀਂ ਦੇਖਿਆ ਹੋਣਾ, ਪੰਦਰਾਂ ਕਿੱਲੇ ਝੂਠ ਬੋਲ ਕੇ ਲਿਆਉਣ ਵਾਲਾ ਇੱਕ ਇੰਨੀ ਸੋਹਣੀ ਔਰਤ ਹੋਵੇ, ਐਨਾ ਨੂਰ ਹੋਵੇ ਚਿਹਰੇ ਤੇ, ਐਲੋਵੇਰਾ ਯੂਜ਼ ਕਰਦੇ ਹੋਣ, ਤੇ ਉਹ ਪੰਦਰਾਂ ਕਿੱਲਿਆਂ ਦਾ ਝੂਠ ਹੋਵੇ, ਤੇ ਫਿਰ ਤੁਸੀਂ ਇਹਨਾਂ ਦੇ ਹੁਣ ਵੀ ਰਹੋਗੇ, ਹੁਣ ਵੀ ਰਹੋਗੇ?
ਫਿਲਹਾਲ ਤਾਂ ਰਹਿ ਰਹੀ ਹਾਂ ਜੀ।
ਠੀਕ ਹੈ, ਜ਼ਿੰਦਗੀ ਕਿਵੇਂ ਕੱਟੋਗੇ? ਆ ਦੇਖੋ, ਦੇਖੋ, ਸ਼ੁਕਰ ਲੱਗਦੇ ਨੇ, ਸ਼ੁਕਰ ਆ, ਸ਼ੁਕਰ ਗਿਆ, ਦੇਖ ਸਕਦੇ ਹੋ ਸੱਜਣੋ,
ਬਸ।
ਦਿਲ ਖੁਸ਼ ਕਰਤਾ ਮੈਂ ਦਿਲ ਖੁਸ਼।
ਸ਼ੁਕਰ ਗਿਆ, ਸ਼ੁਕਰ ਗਿਆ। ਤੇ ਮਾਮਲਾ ਦੇਖ ਸਕਦੇ ਹੋ। ਮੈਡਮ ਜੀ, ਮੈਂ ਇਹ ਗੱਲ ਕਹਿਣਾ ਚਾਹਣਾ ਤੁਹਾਨੂੰ, ਜਿਹੜਾ ਸਾਡਾ ਚੈਨਲ ਹੈ, ਜਿਹੜਾ ਸਾਡਾ ਚੈਨਲ ਆ ਨਾ, ਤੇ ਇਹਨਾਂ ਨੂੰ ਅਸੀਂ ਰਿਪੋਰਟਰ ਰੱਖ ਸਕਦੇ ਹਾਂਗੇ?
ਤੇ- ਤੇਰੀ ਭੈਣ ਖੜੀ ਆ ਤੇਰੀ।
ਓਏ ਨਹੀਂ ਵੀਰੇ, ਨਹੀਂ, ਐ ਗਾਲ ਨਾ ਕੱਢ ਮੇਰੀ ਗੱਲ।
ਤੇਰੀ ਭੈਣ ਖੜੀ ਆ ਤੇਰੀ। ਤੇਰੀ ਭੈਣ ਖੜੀ ਆ ਤੇਰੀ।
ਮੇਰੀ ਐ ਨਹੀਂ, ਮੇਰੀ ਗੱਲ ਮੇਰੀ ਮੇਰੀ ਗੱਲ ਸੁਣ, ਮੈਕ ਖਰਾਬ ਹੋ ਜੂ ਸਾਡਾ।
ਹੂੰ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਮੇਰੀ, ਮੈਂ ਤੈਨੂੰ ਇੱਕ ਗੱਲ ਕਹਿ ਦੀ, ਸਾਡਾ ਚੈਨਲ ਆ, ਮੈਂ ਪੱਤਰ ਪਰਚਾ ਕਰਵਾ ਦੂੰ ਤੇਰੇ ਤੇ।
ਜੋ ਮਰਜ਼ੀ ਹੋ ਜੇ ਤੇਰੇ।
ਹਾਂ, ਪੰਦਰਾਂ ਕਿੱਲੇ ਹੋਣਗੇ ਤੇਰੇ ਕੋਲੇ ਹੋਣਗੇ।
ਉਹ ਕੀ ਹੁੰਦਾ? ਉਹ ਕੀ ਹੁੰਦਾ?
ਮੈਂ ਤੈਨੂੰ ਗੱਲ ਕਹਿ, ਪੰਦਰਾਂ ਕਿੱਲੇ ਹੋਣਗੇ ਤੇਰੇ ਕੋਲ ਹੋਣਗੇ। ਮੈਂ ਫੜਾ ਪਹਿਲਾਂ ਮੇਰਾ ਮੈਂ ਫੜਾ ਮੇਰਾ।
ਉਹ ਕੀ ਹੁੰਦਾ?
ਪੰਦਰਾਂ ਕਿੱਲੇ ਹੋਣਗੇ ਤੇਰੇ ਕੋਲੇ ਹੋਣਗੇ, ਠੀਕ ਹੈ। ਮੇਰਾ ਮੈਂ ਖਰਾਬ ਹੋ ਗਿਆ ਜੀ, ਪਰਚਾ ਹੋ ਜੂ ਮੋਦੀ ਦਾ, ਸਿੱਧੇ ਮੇਰੀ ਗੱਲਬਾਤ ਆ ਮੋਦੀ ਨਾਲ। ਹਾਂ, ਜੇਲ੍ਹ ਜਾਣਾ ਪਊਗਾ, ਮੈਂ ਤੈਨੂੰ ਦੱਸਤੀ ਗੱਲ ਨਾਲੇ।
ਜੇਲ੍ਹ ਜਾਣਾ ਪਊਗਾ। ਫਿਰ ਸੌਰੀ ਜੀ।
ਹਾਂ, ਨਾਲੇ ਤੈਨੂੰ ਜਨਾਨੀ ਮੇਰੇ ਕੋਲ ਛੱਡਣੀ। ਹਾਂ, ਨਹੀਂ ਨਹੀਂ, ਐਵੇਂ ਨਹੀਂ, ਨਹੀਂ ਨਹੀਂ ਸਰ, ਐਵੇਂ ਨਹੀਂ।
ਮੈਂ ਮੈਂ
ਮੈਂ ਮੈਂ ਤੁਹਾਨੂੰ ਇਹ ਕਹਿ ਰਿਹਾਗਾ ਵੀ ਜਿਹੜਾ ਤੁਹਾਡੀ ਜਨਾਨੀ ਸਹੀ ਹੈ, ਠੀਕ ਹੈ, ਸਹੀ ਹੈ, ਤੁਹਾਡਾ ਪਿਆਰ ਸਹੀ ਹੈ। ਦੋਸਤੋ, ਮੈਂ ਕਰ ਦਾਂਗਾ, ਫਿਰ ਮਿਲਦੇ ਆਪਾਂ ਕਦੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਮਿਲਦੇ ਆਂਗੇ।
ਤੁਸੀਂ ਤੁਸੀਂ ਜਿਹੜੀ ਆ ਵੀਡੀਓ ਦੇਖ ਰਹੇ ਹੋ, ਇੱਕ ਨਾ ਫਨੀ ਕਨਸੈਪਟ ਹੈ ਬਾਈ ਬਣ ਕੇ, ਦਿਲ ਤੇ ਨਾ ਲਾਇਆ ਕਰੋ, ਠੀਕ ਹੈ? ਉਹ ਮੋਦੀ ਦਾ ਸਾਡਾ ਸਾਲਾ ਵੀ ਨਹੀਂ ਲੱਗਦਾ, ਮੋਦੀ ਮੋਦੀ ਦਾ ਅਸੀਂ ਡਰਦੇ ਵੀ ਨਹੀਂ। ਉਹ ਵੀ ਐ ਵੀ ਇਹ ਪੰਜਾਬ ਦੇ ਲੋਕ ਜਿਹੜੇ ਹੈ ਨਾ, ਤੁਸੀਂ ਪਿਆਰ ਕਰੋ ਯਾਰ।
ਬਸ ਇੱਕ ਬਾਈ ਯਾਰ ਹਸਾਉਣ ਵਾਸਤੇ ਹਨਾ ਜਿੰਨਾ।
ਜਿਵੇਂ ਲੋਕ ਡਿਪਰੈਸ਼ਨ 'ਚ ਪਏ ਨੇ ਹਨਾ, ਚੈਨਲ ਆਪਣੇ ਹੋਰ ਵੀ ਨੇ, ਤੁਹਾਨੂੰ ਪਤਾ ਹੀ ਹੈ ਹਨਾ, ਉਹਨਾਂ ਤੇ ਆਪਾਂ ਵਧੀਆ ਕੰਮ ਕਰਦੇ ਦੂਜੇ ਲੋਟ। ਇਹ ਆਪਣਾ ਇੱਕ ਫਨੀ ਕਨਸੈਪਟ ਹੈ ਵੀ ਦਿਲ ਨੂੰ ਖੁਸ਼ ਕਰੀਏ ਤੇ ਕੋਈ ਉਹ ਨਹੀਂ। ਅਹ ਰਵਨੀਤ ਆਪਣੀ ਭੈਣ ਹੈ, ਕੋਈ ਦਿੱਕਤ ਨਹੀਂ ਹੈਗੀ, ਆਪਣਾ ਭਾਈ ਹੈ, ਕੈਮਰਾਮੈਨ ਹੋ ਗਈ ਕੁੜੀ ਨੀਤੂ, ਤੇ ਆਪਾਂ ਇੱਕ ਫਨੀ ਕੰਮ ਕਰਦੇ ਹਾਂ ਬਸ ਲੋਕਾਂ ਨੂੰ ਹਸਾਉਣ ਦਾ। ਧੰਨਵਾਦ ਤੇ ਸਾਧ ਜੱਟ ਨੂੰ ਕਰਨਾ ਸਬਸਕ੍ਰਾਈਬਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਮੁੜ ਕਰੀ, ਸਤਿ ਸ਼੍ਰੀ ਅਕਾਲ ਜੀ।
ਲਵ you ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਚੱਲ ਵੇ ਕੱਪੜੇ ਨਾਲ ਪੂੰਝ ਗਿਆ।
ਚੰਗਾ।